ਇੰਨੇ ਬੰਦੇ ਖੜੇ ਆ, ਕੰਮ ਕਰਾ ਕੇ ਲਾ ਲਈ ਹੁਣ ਕੰਮ ਹੋ ਗਿਆ ਨਾ ਇਹਦਾ, ਕੰਮ ਕਰਾ ਦੀ ਉਹਦਾ।
ਚੱਲ ਕਰਾ ਕੰਮ ਕਰਾ।
ਟਰੈਕਟਰ ਤੀਜਾ ਮੀਡੀਅਮ, ਤੀਜਾ ਮੀਡੀਅਮ ਗੇਅਰ ਪੰਦਰਾਂ ਹਲਾਂ ਤੇ। ਮਿੱਤਰੋ ਬਾਈ ਮਿੰਟ ਪੰਜ ਕੀ ਮਾਰਦਾ ਸੈਟਿੰਗ ਕਰਨ ਨੂੰ, ਮਿੰਟ ਪੰਜ ਵਾਲੇ ਆ ਪੰਜ। ਚੱਕੋ ਮਿੱਤਰੋ ਪਾ ਦੇ ਛੱਤੀ ਤੀਹ ਮਗਰ ਪੰਦਰਾਂ ਹਲ ਪੰਦਰਾਂ। ਸੈਂਪਲ ਦੀ ਸੈਟਿੰਗ ਨਹੀਂ ਕੀਤੀ ਸੀ ਇਹਦੀ, ਉਦੋਂ ਤੇਈ ਸੌ ਚੱਕਰ ਤੇ ਛੱਡਾਈ ਤੇਰਾਂ ਹਲਾਂ ਤੇ, ਉਦੋਂ ਵੀ ਪਹਿਲਾਂ ਆਈ ਸੀ ਤੇ ਹੁਣ ਛੱਡਿਆ ਦੋ ਹਜ਼ਾਰ ਚੱਕਰ ਤੇ, ਤੇ ਹੁਣ ਵੀ ਪਹਿਲਾਂ ਹਾਈ ਹੋਈ ਆ।
ਜਦੋਂ ਪੱਕੀ ਤੇ ਆ ਕੇ ਮੁੜ ਕੇ ਕਹਤਾ ਚੌਦਾਂ
ਮੇਰਾ ਟਰੈਕਟਰ ਆਪ ਹੀ ਖਵੋ ਕੇ ਆਪ ਹੀ ਕੱਢ ਕੇ ਬਾਅਦ ਚ ਵੀਡੀਓ ਪਾ।
ਆਹਾ ਹੁਣ ਪਾਉਣ ਲੱਗਿਆ ਹਾਲੈਂਡ ਮਗਰ ਪੰਦਰਾਂ ਹਲ, ਇਹਦੀ ਸੈਟਿੰਗ ਕਰਕੇ ਇਹ ਦੇਖਣਾ ਚਲਾ ਕੇ। ਇਹ ਗਿਆਰਾਂ ਵਾਲਾ ਤੇ ਚੈੱਕ ਕਰਨਾ ਪਹਿਲਾਂ, ਤੇਰਾਂ ਵਾਲਾ ਤੇ ਚੈੱਕ ਕਰਨਾ ਪਹਿਲਾਂ, ਦੇਖਣਾ ਬਾਈ ਚਲਾ ਕੇ ਵੀ ਕਿੰਨੇ ਕੁ ਚੱਕਰ ਪਾਉਂਦਾ। ਇਹ ਹੁਣ ਤੇਰਾਂ ਵਾਲਾ ਤੇ ਚੱਲੂਗਾ ਤੇ ਤੇਰਾਂ ਵਾਲਾ ਤੇ ਚਲਾ ਕੇ ਦੇਖਦੇ ਵੀ ਕਿੰਨੇ ਕੁ ਚੱਕਰ ਬਣਦਾ। ਇਹਦੀ ਸੈਟਿੰਗ ਕਰਕੇ ਫਿਰ ਦੇਖਣਾ ਚਲਾ ਕੇ ਕੀ ਕਹਿੰਦਾ ਇਹ। ਬਹੁਤ ਚੱਕਰ ਬਣਦਾ। ਉਧਰ ਅਰਜਨ ਦੇਖੋ, ਇਹਦਾ ਪਹਿਲਾ ਹਾਈ ਲਾਇਆ ਵਾ, ਲੀਵਰ ਥੱਲੇ ਆ ਜਾਵਾਂ।
ਲੀਵਰ ਦੇਖ ਇੱਧਰ ਚੱਕਰ ਦੇਖ ਲਾ, ਢਾਈ ਸੌ ਚੱਕਰ ਆ,
ਹਾਂ ਤੇਈ ਸੌ ਚੱਕਰ ਆ ਮਿੱਤਰੋ, ਦੇਖੋ ਪਹਿਲਾ ਹਾਈ ਇਹ ਹੈਗਾ ਤੇਰਾਂ ਹਲਾਂ ਦੇ। ਚੱਲ ਬਾਈ ਛੱਡ ਦੇ, ਇਹਦਾ ਹਜ਼ਾਰ ਤੇ ਮੁੜਿਆ ਆਇਆ ਨਾ।
ਚੌਦਾਂ ਸੌ ਤੇ ਚੱਲਦਾ,
ਇਹ ਪਹਿਲਾਂ ਦੋ ਹਜ਼ਾਰ ਚੱਕਰ ਕਰਕੇ ਛੱਡਿਆ ਸੀ ਤੇ ਹੁਣ ਇਹ ਤੇਈ ਸੌ ਤੇਈ ਸੌ ਚੱਕਰ ਕਰਕੇ ਛੱਡਿਆ ਸੀ ਤੇ ਹੁਣ ਇਹ ਚੌਦਾਂ ਸੌ ਤੇ ਚੱਲਦਾ।
ਤੇਈ ਸੌ ਤੇਈ ਸੌ।
ਪਹਿਲਾ ਹਾਈ ਗੇਅਰ ਆ ਇਹ ਬਾਈ, ਬਿਨਾਂ ਸੈਟਿੰਗ ਤੋਂ ਆ ਨਾ ਇਹ ਹਜੇ, ਬਿਨਾਂ ਸੈਟਿੰਗ ਤੋਂ ਆ ਤੇਰਾਂ ਵਾਲਾ। ਦੇਖ ਲਓ ਹਾਲੈਂਡ ਫਿਰ ਕੀ ਕਰੀ ਜਾਂਦਾ ਉਧਰ ਹਾਲੈਂਡ ਦੀ ਸੈਟਿੰਗ ਪੰਪ ਦੀ। ਤੇ ਇਹਦੇ ਮਗਰ ਪਹਿਲਾਂ ਸੀਗੇ ਤੇਰਾਂ ਹਲ ਤੇ ਹੁਣ ਇਹਦੇ ਮਗਰ ਪਾਵਾਂਗੇ ਪੰਦਰਾਂ ਹਲ। ਬਾਈ ਸੈਟਿੰਗ ਸ਼ੂਟਿੰਗ ਕਰੀ ਜਾਂਦਾ ਕਰੀ ਜਾਂਦਾ ਕੰਮ ਆਪਦਾ ਕਰਦਾ, ਪੜਦੇ ਜੀ ਪਤੰਦਰ ਕੰਮ। ਤੇ ਬੰਦੇ ਉਧਰ ਪਿੰਡ ਦੇ ਸਾਰੇ ਖੜੇ ਆ, ਮੇਲਾ ਚੱਕ ਤੱਕ ਰਹੇ ਆ ਪੂਰਾ ਹੀ। ਮਿੱਤਰੋ ਬਾਈ ਨੇ ਇੱਕ ਵਾਰੀ ਸੈਟਿੰਗ ਕਰਤੀ ਤੇ ਤੇਰਾਂ ਹਲਾਂ ਤੇ ਦੇਖੋ ਹੁਣ ਜਾਊਗਾ।
ਕੌਣ ਕੀ ਕਰੀ ਜਾਂਦਾ ਗਾਹਾਂ ਜਾਊ ਤੂੰ ਕੀ
ਉਹ ਸੈਟਿੰਗ ਕੀਤੀ ਆ ਬਾਈ ਨੇ ਹਾਲੈਂਡ ਦੀ। ਦਰਸ਼ਕ ਵੀਰਾਂ ਦਾ ਮੇਲਾ ਲੱਗਿਆ ਪਿਆ ਇੱਧਰ। ਚੱਲ ਕੋਈ ਨਾ,
ਵੀ ਪਈ ਆ।
ਤੂੰ ਤਾਂ ਪੱਕੀ ਤੇ ਆ ਕੇ ਮੁੜ ਕੇ ਕਹਤਾ ਚੌਦਾਂ ਪੱਕੀ ਦੀ।
ਮੇਰਾ ਟਰੈਕਟਰ ਆਪ ਹੀ ਖਵੋ ਕੇ ਆਪ ਹੀ ਕੱਢ ਕੇ ਬਾਅਦ ਚ ਵੀਡੀਓ ਪਾ।
ਆਹੋ ਲੈ।
ਇਹਨਾਂ ਛੱਤੀ ਦੀ ਨਾਲ ਮੁਕਾਬਲਾ ਕਰਨਾ ਸੱਠ ਪਚਵੰਜਾ ਦਾ ਹੈ, ਛੱਤੀ ਦੀ ਨਾਲ ਮੁਕਾਬਲਾ ਕਰਨਾ ਸੱਠ ਪਚਵੰਜਾ ਦਾ
ਜਦੋਂ ਫੋੜ ਦਾ ਵਿਚਾਰੇ ਦਾ ਕੀ ਮੁਕਾਬਲਾ ਉਹਦੇ ਨਾਲ। ਹੂੰ
ਹੋਣਾ ਨਹੀਂਗਾ ਜਦੋਂ ਮਰਜੀ।
ਜਦੋਂ ਮਰਜ਼ੀ
ਲੈ
ਹੁਣੀ ਲੈ ਆ।
ਸੱਠ ਕੱਲਾ ਸੱਠ ਆ।
ਕੱਲਾ ਸੱਟ
ਕੱਲਾ ਸੱਠ ਆ, ਸੱਠ ਪਚਵੰਜਾ ਨਹੀਂ।
ਉਹ ਜ਼ਿਆਦਾ ਕਰਦੇ ਜ਼ੂਮ, ਉਹ ਤੇ ਆਉਂਦਾ ਟਰਾਲੀ ਲਈ।
ਆਏ ਤਾਂ ਲੈ ਸਾਡੀ ਲਾਸ਼ ਵੀ ਲੈ ਘਟਾ ਗਿਆ।
ਉਹ ਦੇ ਆਉਂਦਾ ਬਸ ਟਰਾਲੀ ਆ ਗਈ ਇੱਧਰ ਨੂੰ। ਵੀ ਫੇਰ ਕਰਤੀ ਸੈਟਿੰਗ ਦੂਜੀ ਵਾਰੀ ਤੇ ਹੁਣ ਦੇਖਦਾ ਦੁਬਾਰਾ ਚਲਾ ਕੇ ਇਹਨੂੰ।
ਲੈ ਪਾ ਦੇ ਫਿਰ, ਹੈਗੀ ਆ ਨਾ ਪਾ ਲੈ ਓਏ।
ਚੱਕੋ ਮਿੱਤਰੋ, ਦੁਬਾਰਾ ਸੈਟਿੰਗ ਕੀਤੀ ਇਹਦੀ, ਹੁਣ ਦੇਖੋ ਫਿਰ ਤੋਰਾ ਇਹਦਾ।
ਤੂੰ ਚਾ ਪੀਂਦਾ ਨਹੀਂ।
ਤੇ ਹਾਈ ਚ ਬਾਈ ਛੱਤੀ ਦੇ ਬਾਈ ਪਹਿਲੇ ਹਾਈ ਚ ਤੇ ਦੋ ਹਜ਼ਾਰ ਚੱਕਰ ਆਣਾ ਕਰੋ ਵੀ ਚੈੱਕ, ਦੋ ਹਜ਼ਾਰ ਚੱਕਰ ਤੇ ਹਾਲ ਹੈਗਾ ਇਹਦਾ ਤੇਰਾਂ। ਤੁਸੀਂ ਪਹਿਲਾਂ ਵੀ ਚੱਲਦਾ ਦੇਖਿਆ ਤੇ ਹੁਣ ਵੀ ਚੱਲਦਾ ਦੇਖ, ਕੋਈ ਸਮੋਕ ਨਹੀਂ, ਕੁਛ ਨਹੀਂਗਾ। ਸੈਂਪਲ ਸੀ, ਸੈਟਿੰਗ ਨਹੀਂ ਕੀਤੀ ਸੀ ਇਹਦੀ। ਉਦੋਂ ਤੇਈ ਸੌ ਚੱਕਰ ਤੇ ਛੱਡਾਈ ਤੇਰਾਂ ਹਾਲਾਂ ਤੇ, ਉਦੋਂ ਵੀ ਪਹਿਲਾਂ ਆਈ ਸੀ ਤੇ ਹੁਣ ਛੱਡਿਆ ਦੋ ਹਜ਼ਾਰ ਚੱਕਰ ਤੇ, ਤੇ ਹੁਣ ਵੀ ਪਹਿਲਾਂ ਹਾਈ ਹੋਈ ਆ ਤੇਰਾਂ ਹਾਲ ਆ ਇਹਦੇ। ਇੱਕ ਵਾਰ ਚੱਕਰ ਚੁੱਕਰ ਡਰਾਪ ਬਿਲਕੁਲ ਨਹੀਂ ਕਰਦਾ। ਇਹਦੀ ਇੱਕ ਰੇਸ ਮੋੜ ਗਈ ਆ ਨਾ ਬਾਈ ਮਗਰ ਨੂੰ ਹਨਾ, ਰੇਸ ਕੱਢਦੀ ਹੁੰਦੀ ਇਹਦੀ ਹੱਥ ਵਾਲੀ। ਕਰੋ ਫਿਰ ਚੈੱਕ ਮੁੰਡਿਆ। ਮੀਡੀਅਮ ਲਾਦਾ ਬਾਈ ਦੂਜਾ ਹੈ, ਤੀਜਾ ਮੀਡੀਅਮ, ਤੀਜਾ ਮੀਡੀਅਮ ਦੋ ਹਜ਼ਾਰ ਚੱਕਰ।
ਦੂਜਾ ਮੀਡੀਅਮ ਲਾ ਕੇ ਦੇਖ।
ਕਰੋ ਫਿਰ ਚੈੱਕ, ਲੀਵਰ ਥੱਲੇ ਆ ਦੋਨੇ।
ਇਹ ਤੀਜਾ ਮੀਡੀਅਮ ਮਿੱਤਰੋ, ਤੇ ਤੇਰਾਂ ਹਲਾਂ ਤੇ ਆ। ਸੈਟਿੰਗ ਕਰਨ ਤੋਂ ਪਹਿਲਾਂ ਇਹ ਜਮਾਂ ਹੀ ਨਹੀਂ ਚੱਲਦਾ ਸੀਗਾ। ਪਹਿਲੇ ਹਾਈ ਛੱਡਿਆ ਸੀ ਤੇਈ ਸੌ ਚੱਕਰ ਕਰਕੇ ਤੇ ਤੇਈ ਸੌ ਤੋਂ ਇਹ ਹਜ਼ਾਰ ਤੇ ਆ ਗਿਆ। ਹੁਣ ਚੱਲਦਾ ਦੇਖੋ ਤੀਜੇ ਮੀਡੀਅਮ, ਚੱਕਰ ਜਮਾਂ ਡ੍ਰੌਪ ਨਹੀਂ ਕਰਦਾ। ਲੀਵਰ ਬਿਲਕੁਲ ਥੱਲੇ ਆ ਦੋਨੇ, ਕੋਈ ਚੱਕਰ ਡ੍ਰੌਪ ਨਹੀਂ, ਦੇਖੋ ਚੱਲਦਾ ਫਿਰ। ਬਾਈ ਪੰਦਰਾਂ ਹਾਲ ਵੀ ਪਾ ਕੇ ਚੈੱਕ ਕਰਕੇ ਦਿਖਾਓ ਫਿਰ ਹਨਾ। ਇਹ ਬਾਈ ਕਰਦਾ ਸੈਟਿੰਗ। ਬਾਈ ਦਾ ਪਿੰਡ ਹੈਗਾ ਮਹਾਰਾਜ ਬਾਈ। ਚੱਕੋ ਮਿੱਤਰੋ, ਪਾ ਦੇ ਛੱਤੀ ਤੀਹ ਮਗਰ ਪੰਦਰਾਂ ਹਾਲ, ਪੰਦਰਾਂ ਹਾਲ ਪਾ ਕੇ ਟੈਸਟਿੰਗ ਹੋਊ ਇਹਦੀ ਫਿਰ ਕੀ ਕਹਿੰਦਾ। ਮਿੱਤਰੋ ਬਾਈ ਮਿੰਟ ਪੰਜ ਕੀ ਮਾਰਦਾ ਸੈਟਿੰਗ ਕਰਨ ਨੂੰ, ਮਿੰਟ ਪੰਜ ਵਾਲੇ ਆ, ਪੰਜ ਕੁ ਮਿੰਟ ਲਾਉਂਦਾ ਸੈਟਿੰਗ ਕਰਨ ਨੂੰ, ਪਤਾ ਨਹੀਂ ਕੀ ਕਰਦਾ ਪਰ ਜਹਾਜ਼ ਬਣਾਉਂਦਾ। ਜਿਹਦਾ ਟਰੈਕਟਰ ਚੱਲਦਾ ਸੀਗਾ ਹਜ਼ਾਰ ਪਹਿਲੇ ਹਾਈ 'ਚ ਦੋ ਹਜ਼ਾਰ ਚੱਕਰ ਉਹ ਹਜ਼ਾਰ ਤੇ ਆ ਜਾਂਦਾ ਸੀ, ਤੇ ਹੁਣ ਜਿਹੜਾ ਦੋ ਹਜ਼ਾਰ ਚੱਕਰ ਛੱਡਦੇ ਪਹਿਲੇ ਹਾਈ 'ਚ ਦੋ ਹਜ਼ਾਰ ਤੇ ਹੀ ਰਹਿੰਦਾ, ਤੇ ਜਮਾਂ ਚੱਕਰ ਡ੍ਰੌਪ ਨਹੀਂ ਕਰਦਾ। ਤੇ ਕੋਈ ਨਾ ਬਾਈ ਨਾਲ ਕਰਾਉਣੇ ਗੱਲਬਾਤ ਕਰ ਲੈਂਦੇ ਸੈਟਿੰਗ। ਤੇ ਸਾਡੇ ਪਿੰਡ ਦੇ ਟਰੈਕਟਰ ਆਹ ਦੋ ਤਾਂ ਉਨਾਹਠ ਗਿਆਰਾਂ ਖੜੇ ਆ, ਇੱਕ ਸੋਨਾਲੀਕਾ ਆ ਗਿਆ, ਇੱਕ ਛੱਤੀ ਦੀ, ਇੱਕ ਫੋਰਡ ਖੜਾ, ਇੱਕ ਅਰਜਨ ਫੋਰ ਬਾਈ ਫੋਰ। ਤੁਸੀਂ ਦੇਖ ਲਿਆ ਉਹਦੇ, ਤੁਹਾਨੂੰ ਦਿਖਾਉਂਦੇ ਆ ਸਾਰਿਆਂ ਦੀ ਵੀਡੀਓ। ਗਰਦ ਕਢਾਉਂਦਾ ਬਾਈ ਯਾਰ ਜਮਾਂ। ਪਹਿਲਾ ਹਾਈ ਲਾਤਾ
ਤੇਰਾ ਚੱਲ ਪਹਿਲਾਂ ਹਾਈ ਲਾਉਂ।
ਹੈ, ਪਹਿਲਾ ਹਾਈ, ਪਹਿਲਾ ਹਾਈ ਦਾ ਚੱਕਰ ਦੋ ਹਜ਼ਾਰ ਹਨਾ, ਹਾਲ ਹੈਗਾ ਪੰਦਰਾਂ। ਆ ਮੁੰਡੇ ਨੂੰ ਬੜਾ ਚਾਅ ਵਾ ਟਰੈਕਟਰ ਸੈੱਟ ਕਰੇ ਦਾ। ਮਿੱਤਰੋ ਪੰਦਰਾਂ ਹਲਾਂ ਤੇ ਚੱਲਦਾ, ਪਹਿਲਾ ਹਾਈ ਆ, ਚੱਕਰ ਡ੍ਰੌਪ ਨਹੀਂ ਕਰਦਾ।
ਪਹਿਲਾਂ ਹੀ ਛੱਡਿਆ ਸੀ ਤੇਈ ਸੌ ਚੱਕਰ ਤੇ, ਜਦੋਂ ਇਹਦੀ ਮੋਡੀਫਿਕੇਸ਼ਨ ਨਹੀਂ ਕੀਤੀ ਸੀ ਪੰਪ ਦੀ, ਤੇ ਹੁਣ ਇਹਦੀ ਸੈਟਿੰਗ ਕਰਤੀ। ਪਹਿਲੇ ਹਾਈ 'ਚ ਪਹਿਲਾਂ ਤਾਂ ਤੇਈ ਸੌ ਤੋਂ ਛੱਡ ਕੇ ਹਜ਼ਾਰ ਤੇ ਆਂਦਾ, ਹਜ਼ਾਰ ਤੋਂ ਬਾਅਦ ਚੌਦਾਂ ਸੌ ਤੇ ਚੱਲਦਾ ਸੀ ਦਸ ਤੇ, ਤੇ ਕੋਈ ਸਮੋਕ ਨਹੀਂ। ਤੇ ਹੁਣ ਪੰਦਰਾਂ ਵਾਲਾ ਤੇ ਗੇਟ ਹੈਗਾ ਪਹਿਲਾ ਹਾਈ ਤੇ ਚੱਕਰ ਦੋ ਹਜ਼ਾਰ। ਦੇਖੋ ਫਿਰ ਚਲ ਆਪਾਂ ਦੇਖੋ ਟਰੈਕਟਰ ਦੇ ਫਿਰ ਲਾ ਬਾਈ। ਤੀਜਾ ਮੀਡੀਅਮ, ਤੀਜਾ ਮੀਡੀਅਮ ਗੇਅਰ ਪੰਦਰਾਂ ਵਾਲਾ ਤੇ, ਤੀਜਾ ਮੀਡੀਅਮ ਗੇਅਰ ਆ ਮਿੱਤਰੋ ਪੰਦਰਾਂ ਵਾਲਾ ਤੇ। ਤੇ ਇਧਰ ਨਾਟ ਗਿਆਰਾਂ ਚੈੱਕ ਹੋ ਜਾਂਦਾ ਬਿਨਾ ਪੰਪ ਸੈਟਿੰਗ ਕੀਤੇ ਤੋਂ, ਤੇ ਪਹਿਲੇ ਹਾਈ 'ਚ ਆ, ਦੇਖੋ ਤੇਰਾਂ ਵਾਲਾ ਤੇ ਚੱਲਦਾ। ਧੂਆਂ ਦੇਖੋ, ਇਹਦੀ ਸੈਟਿੰਗ ਕਰਕੇ ਤੁਹਾਨੂੰ ਬਾਅਦ ਚੋਂ ਚਲਾ ਕੇ ਦਿਖਾਉਣੇ ਆ। ਕਰਤ ਦੇਖ ਹੁਣ ਤੂੰ।
ਚੱਕੋ ਜੀ ਮਿੱਤਰੋ, ਤੀਜੀ ਵਾਰ ਸੈਟਿੰਗ ਕਰਨ ਲੱਗਿਆ ਬਈ। ਤੀਜੀ ਵਾਰ ਸੈਟਿੰਗ ਕਰਨ ਤੋਂ ਬਾਅਦ ਫਿਰ ਦੇਖਿਓ ਫਿਰ ਜਹਾਜ਼ ਬਣਾਉਂਦਾ ਜਹਾਜ਼।
ਇੰਨੇ ਬੰਦੇ ਖੜੇ ਆ, ਕੰਮ ਕਰਾ ਕੇ ਲਾ ਲਈ ਹੱਥ ਬਰਾਬਰ।
ਕਰਾ ਕੰਮ ਕਰਾ।
ਹੁਣ ਕੰਮ ਹੋ ਗਿਆ ਨਾ ਇਹਦਾ, ਕੰਮ ਕਰਾ ਦੀ ਉਹਦਾ
ਤੇ ਟਰੈਕਟਰ ਦੀ ਸ਼ਰਤ ਲੱਗ ਗਈ ਹੈ ਨਾ।
ਜਿੰਨੇ ਮਰਜੀ।
ਆ ਲਾ ਲਓ ਫਿਰ ਹੁਣ ਸ਼ਰਤ ਛੱਤੀ ਤੀਹ ਨਾਲ ਲਾਓ ਹੁਣ।
ਲਾ ਲਓ।
ਬੋਲੋ, ਅਪ ਡਾਊਨ ਕਰਾਈਏ ਫਿਰ। ਬੋਲੋ।
ਉਹ ਕਹਿੰਦਾ ਮੈਨੂੰ ਵੀ ਸੈਟਿੰਗ ਕਰਾ ਲੈਣ ਦੇ ਪੰਪ ਦੀ, ਫਿਰ ਪੰਪ ਦੀ ਸੈਟਿੰਗ ਕਰਾ ਕੇ।
ਜੇ ਮੇਰੇ ਦੀ ਸੈਟਿੰਗ ਕਰਾਤੀ, ਤੁਹਾਡੇ ਇਹਨਾਂ ਦੀ ਹੋ ਗਈ, ਮੇਰੇ ਦੀ ਕਰਾ ਲਈ ਸ਼ਰਤ ਟਰੈਕਟਰ ਟਰੈਕਟਰ ਦੀ ਸ਼ਰਤ।
ਹਾਂ ਹਾਂ, ਉੱਤੋਂ ਚੱਲੂਗਾ ਨਾ। ਲੈ ਟਰੈਕਟਰ ਦੀ ਸ਼ਰਤ ਆ,
ਲਾ ਲਾ।
ਲਾ ਲਾ, ਮੈਂ ਤਾਂ ਕਹਤਾ
ਹੁਣ ਹੀ ਲਾ ਲਓ।
ਕਰਾ ਲਵੇ।
ਤੀਜੀ ਵਾਰ ਸੈੱਟ ਕਰਨ ਤੋਂ ਬਾਅਦ ਮਿੱਤਰੋ ਦੋ ਹਜ਼ਾਰ ਚੱਕਰ। ਕਿਹੜਾ ਗੇਅਰ ਆ? ਪਹਿਲਾ ਹਾਈ, ਪਹਿਲਾ ਹਾਈ ਆ ਮਿੱਤਰੋ ਗੇਅਰ ਪੰਦਰਾਂ ਹਾਲਾਂ ਤੇ। ਕਿੰਨਾ? ਪੰਦਰਾਂ ਸੌ ਚੱਕਰ ਆ, ਪੰਦਰਾਂ ਸੌ ਚੱਕਰ ਪਹਿਲਾ ਹਾਈ। ਕਿੰਨੇ ਚੱਕਰ ਆ? ਹੁਣ ਚੱਲਦਾ ਮਿੱਤਰੋ ਦੂਜਾ ਮੀਡੀਅਮ।
ਨਾ ਮੈਂ ਕਿਹਾ ਜੀ ਤੇਰਾ ਵੀ ਨਹੀਂ ਲੱਗਦਾ ਮਸ਼ੀਨ ਕੋਲੇ।
ਚੱਕਰ ਦੇਖ ਲਓ ਮਿੱਤਰੋ, ਚੱਕਰ ਨਹੀਂ ਤੋੜਦਾ।